ਆਖਰਕਾਰ ਕਾਲੀ ਥਾਰ ਵਾਲੀ ਪੁਲਿਸ ਮੁਲਾਜ਼ਮ ਅਮਨਦੀਪ ਕੌਰ ਨੂੰ ਮਿਲੀ ਜ਼ਮਾਨਤ। ਕੁਝ ਹੀ ਸਮੇਂ ਬਾਅਦ ਅਮਨਦੀਪ ਕੌਰ ਹੋਵੇਗੀ ਜੇਲ੍ਹ ਤੋਂ ਬਾਹਰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ jatt babe television. ਮਿੱਤਰੋ, ਬਹੁਤ ਹੀ ਚਰਚਾ ਦੇ ਵਿੱਚ ਰਿਹਾ ਮਾਮਲਾ ਕਾਲੀ ਥਾਰ ਵਾਲੀ ਅਮਨਦੀਪ ਕੌਰ, ਜੋ ਕਿ ਪਹਿਲਾਂ ਪੁਲਿਸ ਮਹਿਕਮੇ ਦੇ ਵਿੱਚ ਸੀ ਅਤੇ ਸਤਾਰਾਂ ਗ੍ਰਾਮ ਚਿੱਟੇ ਦੇ ਨਾਲ ਗ੍ਰਿਫਤਾਰ ਹੋਈ। ਉਸ ਤੋਂ ਬਾਅਦ ਕੱਢ ਦਿੱਤਾ ਗਿਆ ਪੁਲਿਸ ਮਹਿਕਮੇ ਚੋਂ ਅਤੇ ਕਾਫੀ ਦਿਨਾਂ ਤੋਂ ਜੇਲ੍ਹ ਦੇ ਵਿੱਚ ਸੀ ਅਤੇ ਉਸ ਦੀ ਜ਼ਮਾਨਤ ਲੱਗੀ ਹੋਈ ਸੀ। ਅੱਜ ਕੋਰਟ ਨੇ ਦੋਨਾਂ ਪਾਸੇ ਦੀਆਂ ਦਲੀਲਾਂ ਸੁਣੀਆਂ ਅਤੇ ਜੱਜ ਸਾਹਿਬ ਅਮਨਦੀਪ ਕੌਰ ਦੇ ਵਕੀਲ ਨੇ ਜਿਹੜੇ ਉਹਨਾਂ ਦੀਆਂ ਦਲੀਲਾਂ ਦੇ ਨਾਲ ਸਹਿਮਤ ਹੋਏ ਅਤੇ ਉਹਨਾਂ ਨੇ ਮੋਹਰ ਲਗਾ ਦਿੱਤੀ ਕਿ ਅਮਨਦੀਪ ਕੌਰ ਨੂੰ ਜ਼ਮਾਨਤ ਦੇ ਦਿੱਤੀ ਜਾਵੇ। ਕੁਝ ਹੀ ਸਮੇਂ ਬਾਅਦ ਅਮਨਦੀਪ ਕੌਰ ਜੇਲ੍ਹ ਤੋਂ ਬਾਹਰ ਹੋਵੇਗੀ। ਇੱਥੇ ਹੀ ਤੁਹਾਨੂੰ ਦੱਸ ਦਈਏ, ਅਮਨਦੀਪ ਕੌਰ ਦਾ ਜਿਹੜਾ ਸਾਥੀ ਹੈ ਬਲਜਿੰਦਰ ਸਿੰਘ ਸੋਨੂ, ਉਹ ਹਾਲੇ ਜੇਲ੍ਹ ਦੇ ਵਿੱਚ ਹੀ ਹੈ ਅਤੇ ਉਸ ਨੂੰ ਵੀ ਹੁਣ ਆਸਾਨੀ ਹੋ ਗਈ ਹੈ ਜ਼ਮਾਨਤ ਮਿਲਣ ਦੇ ਵਿੱਚ, ਕਿਉਂਕਿ ਦੋਨੋਂ ਕੇਸ ਬਾਹਰ ਨੇ। ਜਦੋਂ ਇੱਕ ਜਣੇ ਨੂੰ ਜ਼ਮਾਨਤ ਮਿਲ ਜਾਵੇ, ਦੂਸਰੇ ਨੂੰ ਆਸਾਨੀ ਹੋ ਜਾਂਦੀ ਹੈ। ਇੱਥੇ ਹੀ ਤੁਹਾਨੂੰ ਦੱਸ ਦਈਏ, ਕੋਰਟ ਦੇ ਵਿੱਚ ਇੱਕ ਹੋਰ ਅਹਿਮ ਜਿਹੜੀ ਚੀਜ਼ ਜ਼ਮਾਨਤ ਮਿਲਣ ਦੇ ਵਿੱਚ ਕੰਮ ਆਈ। ਵਕੀਲ ਸਾਹਿਬ ਦਾ ਕਹਿਣਾ ਸੀ ਕਿ ਕਿਹੜਾ ਸਤਾਰਾਂ ਗ੍ਰਾਮ ਇਸ ਦੇ ਕੋਲ ਬਰਾਮਦ ਹੋਇਆ, ਪੁਲਿਸ ਉਸ ਦੀ ਬਰਾਮਦੀ ਕਰ ਚੁੱਕੀ ਹੈ, ਪਰ ਇਸ ਤੋਂ ਜ਼ਿਆਦਾ ਪੁਲਿਸ ਨੂੰ ਹੋਰ ਕੁਝ ਵੀ ਹਾਸਲ ਨਹੀਂ ਹੋਇਆ। ਜਿਵੇਂ ਕਿ ਲੋਕਾਂ ਦੇ ਵਿੱਚ ਚਰਚਾ ਸੀ ਕਿ ਹੋਰ ਵੀ ਕਈ ਵੱਡੇ ਮਗਰਮੱਛਾਂ ਦੇ ਨਾਮ ਸਾਹਮਣੇ ਆਉਣਗੇ, ਕੋਈ ਵੀ ਨਾਮ ਸਾਹਮਣੇ ਨਹੀਂ ਆਇਆ ਸੀ। ਇਸ ਤੋਂ ਬਾਅਦ ਕੋਰਟ ਰਾਜੀ ਹੋ ਗਿਆ ਕਿ ਆਖਿਰਕਾਰ ਇਸ ਨੂੰ ਜ਼ਮਾਨਤ ਦੇ ਦਿੱਤੀ ਜਾਵੇ। ਕਾਫੀ ਚਰਚਾ ਦੇ ਵਿੱਚ ਕੇਸ ਰਿਹਾ ਸੀ, ਇੱਥੋਂ ਤੱਕ ਕਿ ਕਈ ਦਿਨ ਨੈਸ਼ਨਲ ਮੀਡੀਆ ਦੀਆਂ ਸੁਰਖੀਆਂ ਵੀ ਬਣਦਾ ਰਿਹਾ ਸੀ ਇਹ ਮਾਮਲਾ। ਪਰ ਹੁਣ ਉਹ ਲੋਕ ਵੀ ਹੈਰਾਨ ਹੋ ਗਏ ਨੇ ਜਿਹੜੇ ਸੋਚ ਰਹੇ ਸੀ ਕਿ ਕੁਝ ਵੱਡੇ ਨਾਮ ਸਾਹਮਣੇ ਆਉਣਗੇ। ਕਈ ਲੋਕਾਂ ਨੂੰ ਝਟਕਾ ਵੀ ਲੱਗਿਆ ਹੈ ਕਿ ਆਖਰ ਇਸ ਤਰ੍ਹਾਂ ਜ਼ਮਾਨਤ ਕਿਵੇਂ ਮਿਲ ਸਕਦੀ ਹੈ। ਇੱਥੇ ਹੀ ਤੁਹਾਨੂੰ ਦੱਸ ਦਈਏ, ਕੋਰਟ ਦੇ ਵਿੱਚ ਬਹੁਤ ਕੁਝ ਸਾਬਤ ਕਰਨਾ ਪੈਂਦਾ ਹੈ ਅਤੇ ਜਿਹੜੀ ਬਰਾਮਦਗੀ ਹੈ ਪੁਲਿਸ ਦਿਖਾ ਚੁੱਕੀ ਹੈ, ਹੁਣ ਕੇਸ ਚੱਲੇਗਾ। ਅਗਰ ਇਹ ਆਰੋਪੀ ਹੋਵੇਗੀ, ਇਸ ਨੂੰ ਸਜ਼ਾ ਹੋ ਜਾਵੇਗੀ। ਪਰ ਇੱਥੇ ਹੀ ਕੁਝ ਕੁ ਲੋਕਾਂ ਦਾ ਇਹ ਵੀ ਕਹਿਣਾ, ਜਿਵੇਂ ਕਿ ਲੋਕਾਂ ਦੀ ਚਰਚਾ ਛਿੜੀ ਹੋਈ ਹੈ ਸੋਸ਼ਲ ਮੀਡੀਆ ਦੇ ਉੱਪਰ, ਕਿ ਹੁਣ ਜੇਲ੍ਹ ਤੋਂ ਬਾਹਰ ਤਾਂ ਆਈ ਜਾਵੇਗੀ ਅਤੇ ਕੁਝ ਹੀ ਦਿਨਾਂ ਦੇ ਵਿੱਚ ਇਹ ਬਹਾਲ ਵੀ ਹੋ ਜਾਵੇਗੀ ਨੌਕਰੀ ਦੇ ਵਿੱਚ, ਜਿਵੇਂ ਕਿ ਉਸ ਨੂੰ ਕੱਢ ਦਿੱਤਾ ਗਿਆ ਸੀ ਪੁਲਿਸ ਮਹਿਕਮੇ ਚੋਂ। ਖੈਰ ਦੋਸਤੋ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਦੁਬਾਰਾ ਨੌਕਰੀ ਤੇ ਬਹਾਲ ਹੁੰਦੀ ਹੈ ਜਾਂ ਫਿਰ ਨਹੀਂ। ਪਰ ਇਸ ਸਮੇਂ ਦੀ ਵੱਡੀ ਖਬਰ ਹੈ ਕਿ ਕਾਲੀ ਥਾਰ ਵਾਲੀ ਮੈਡਮ ਜੇਲ੍ਹ ਤੋਂ ਬਾਹਰ ਆ ਜਾਵੇਗੀ ਕੁਝ ਹੀ ਸਮੇਂ ਦੇ ਵਿੱਚ। ਅਗਰ jatt babe television ਤੇ ਪਹਿਲੀ ਵਾਰ ਆਏ ਹੋ ਅਤੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।